ਅੱਜ ਅਸੀਂ ਆਏ ਹਾਂ ਪਿੰਡ ਰਾਏ ਧਰਾਣਾ, ਪਨੀਰੀ ਲੈਣ ਆਇਆ ਸੀ ਪਿਆਜ਼ਾਂ ਦੀ। ਆ ਦੇਖੋ ਤੁਸੀਂ, ਪਿਆਜ਼ ਹੀ ਪਿਆਜ਼ ਖੜਾ ਬਾਈਆਂ ਦੇ ਬਹੁਤ, ਫਾਰਮ 77। ਤੇ ਦੇਖੋ ਤੁਸੀਂ, ਬਹੁਤ ਵੱਡਾ ਸਿਸਟਮ ਆ ਬਾਈਆਂ ਦਾ, ਬਹੁਤ ਜ਼ਿਆਦਾ ਵੱਡੀ ਗੱਲ ਆ। ਫਾਰਮ 77 ਰਾਏ ਧਰਾਣਾ। ਬਾਕੀ ਤੁਹਾਨੂੰ ਅਸੀਂ ਦਿਖਾਵਾਂਗੇ ਨੇੜੇ ਜੇ ਬਾਈਆਂ ਨੇ ਬਣਾਉਣਾ ਤੇ ਵੀਡੀਓ। ਇਹ ਅਗਲਾ ਕਹਿੰਦਾ ਵੀ ਨਾ ਬਣਾਇਓ, ਇਹ ਵੀ ਗੱਲ ਆ। ਧੁੰਦ ਕਰਕੇ ਥੋੜੀ ਜਿਹੀ ਵੀਡੀਓ ਦਾ ਪ੍ਰੋਬਲਮ ਜੀ ਆਉਂਦੀ ਆ। ਬਹੁਤ ਵਧੀਆ ਸਿਸਟਮ ਲੱਗਿਆ ਬਾਈਆਂ ਦਾ। ਤੇ ਬਾਕੀ ਟਾਈਮ ਨਹੀਂ ਸੀ ਅੰਦਰ ਵੀਡੀਓ ਬਣਾਉਣ ਦਾ, ਕਿਉਂਕਿ ਹਿਸਾਬ ਕਿਤਾਬ ਜਿਹਾ ਕਰਦੇ ਬਾਈ ਹੁਣੀ, ਜ਼ਿਆਦਾ ਰਸ਼ ਤੇ। ਦੇਖੋ ਤੁਸੀਂ, ਪਿਆਜ਼ਾਂ ਦੀ ਪਨੀਰੀ ਆ, ਜੇ ਲੈਣੀ ਹੋਵੇ ਤਾਂ ਇੱਥੇ ਆ ਜਾਓ, ਬਹੁਤ ਵਧੀਆ ਸਿਸਟਮ ਆ। ਤੁਹਾਨੂੰ ਪਨੀਰੀ ਦਿਖਾਵਾਂਗੇ ਅਸੀਂ। ਲਓ ਜੀ, ਆਪਾਂ ਲਿਆਂਦੇ ਪਿਆਜ਼, ਪਿਆਜ਼ਾਂ ਦੀ ਪਨੀਰੀ ਜਿਹੜੀ ਆਪਾਂ ਤਿਆਰ ਕਰੀ ਸੀ ਜਗ੍ਹਾ ਆ ਪਈ ਆ। ਸਟਾਰਟ ਕਰਿਆ ਹੈ ਜੀ ਆਪਣਾ ਕੰਮ ਕੱਲ੍ਹ ਦਾ ਪਿਆਜ਼ ਲਾਉਣ ਦਾ। ਆਹ ਦੇਖੋ ਤੁਸੀਂ, ਚੈੱਕ ਕਰੋ। ਇੱਧਰ ਜਿਹੜਾ ਆਪਣਾ ਅੰਬਾਂ ਵਾਲਾ ਬਾਗ ਸੀ, ਇੱਧਰੋਂ ਆਹ ਜਗ੍ਹਾ ਸੀ, ਇਹਦੇ ਵਿੱਚ ਤਕਰੀਬਨ ਲੱਗ ਚੁੱਕੀ ਆ ਪਨੀਰੀ ਇਹ। ਆਹ ਦੇਖੋ, ਸਾਰੀ ਇਹ ਲਾਤੀ ਪਿਆਜ਼ਾਂ ਦੀ ਪਨੀਰੀ। ਬਹੁਤ ਵਧੀਆ ਪਿਆਜ਼ ਆ ਇਹ, ਲਾਲ ਪਿਆਜ਼ ਆ। ਤੁਹਾਨੂੰ ਦਿਖਾਉਣਾ ਵੀ ਕਿਵੇਂ ਲਾਉਂਦੇ ਨੇ। ਇੱਧਰ ਬੀਬੀਆਂ ਭੈਣਾਂ ਲੱਗੀਆਂ ਹੋਈਆਂ ਲਾਉਣ। ਤੇ ਇਹ ਆਪਾਂ 5-5 ਇੰਚ ਦੇ ਫਰਕ ਦੇ ਨਾਲ ਲਾਈ ਆ। ਆਹ ਤੁਹਾਨੂੰ ਦਿਖਾਉਣਾ ਕਿਵੇਂ ਲਾਉਂਦੇ ਨੇ। ਇੱਧਰ ਨਾਖਾਂ ਦੇ ਬਾਗ ਦੇ ਵਿੱਚ ਵੀ ਸਟਾਰਟ ਆ ਕੰਮ। ਤੇ ਇੱਧਰ ਅੱਜ ਕਰਿਆ ਸਟਾਰਟ, ਉੱਧਰ ਕੱਲ੍ਹ ਕਰਿਆ ਹੋਇਆ ਸੀ ਕੱਲ੍ਹ ਦਾ। ਉਹ ਤਕਰੀਬਨ ਲਾ ਕੇ ਤਿਆਰ ਹੋ ਚੁੱਕਿਆ ਪੂਰਾ। ਆਹ ਇੱਧਰ ਇਹ ਲਾ ਰਹੇ ਆ। ਅਸੀਂ ਆਪਦੇ ਜੁਗਾੜ ਜਿਹਾ ਬਣਾਇਆ ਇੱਕ ਗਲੀਆਂ ਕੱਢਣ ਵਾਲਾ ਜਿੱਥੇ ਇੱਥੇ, ਕਿਉਂਕਿ ਠੰਡ ਦੇ ਕਾਰਨ ਕਰਕੇ ਔਖਾ ਲਾਉਣਾ ਹੈ। ਤੁਹਾਨੂੰ ਦਿਖਾਉਣਾ ਮੈਂ ਇੱਧਰ।
ਭਾਈ ਸੀਰੇ ਦਾ ਕੰਮ ਤਾਂ ਹੀ ਵੱਧ ਜਾਂਦਾ।
ਮੁੱਕਦਾ ਹੀ ਨਹੀਂ ਇਹ।
ਹੋਰ ਨਾਲੇ ਗੋਹਾ ਕੂੜਾ ਪਿਆ ਜਦ ਆਪਾਂ ਬੱਚੇ ਨਹੀਂ ਆਉਂਦੇ ਸਿਆਲ ਦੇ ਜਮਾ।
ਮੇਰੀ ਇੱਕ ਵਾਰੀ ਗੱਲ ਕਰਾ ਦੀ ਮਾੜੀ ਉਹਨੂੰ ਕਹਿ ਤੇ ਜਵਾਕ ਨੇ ਨਾਲ ਤੈਨੂੰ ਤਾਂ ਇੱਕ ਚਾਰ ਹੋ ਗਏ।
ਤਿੰਨ ਇੱਕ ਸਾਰੇ ਤਿੰਨ। ਉਹਨੂੰ ਮੋਗਲੀ ਨੂੰ ਖੁਲਾ ਕੇ ਆਈ ਆ।
ਝਾਂਕਦਾ ਇਹ ਕੁਛ
ਹੋਰ
ਆਹ ਦੇਖੋ, ਬੁੜੀਆਂ ਲਾਉਂਦੀਆਂ ਨੇ ਇੱਧਰ। ਸਾਡੀ ਵੀਡੀਓ ਬਣਾਉਣਾ ਜੀ। ਇਹ 5-5 ਇੰਚ ਦੇ ਫਰਕ ਨਾਲ ਲਾਉਣੇ ਹਨਾ ਜੀ?
ਇਹ ਤਾਂ ਤੱਕੋਂ ਹੀ ਲਾ ਰਹੇ ਵੀਰੇ, ਤੇ ਕਿਹੜਾ ਉਹ ਲਾਇਆ ਨੀ।
ਹੋਰ
ਨਾ, ਆਹ ਤਾਂ 5 ਇੰਚ, ਆਹ ਤਾਂ 5 ਵਾਲਾ ਹੀ ਆ ਨਾ ਜਾਂ।
ਹਾਂ, ਇਹ ਤਾਂ ਇੰਨੇ ਕੁ ਦੇ ਹੋਣਗੇ।
ਫਿਰ ਇਹ ਤੇ ਨਿਸ਼ਾਨੀ ਨੀ ਲੱਗੀ ਇਹਦੇ।
ਹਾਂਜੀ ਹਾਂਜੀ।
ਦੋ ਦੋ ਲਾਈ ਜਾਣਾ ਤੇ
ਦੋ ਕਿੱਥੇ ਲੱਗਣਗੇ?
ਲੱਗਦੇ ਨਹੀਂ।
ਤਾਂ ਹੀ ਬੈੱਡ ਵੀ ਸੋਹਣੇ ਬਣੇ ਹੋਏ ਨਾਲੇ ਵਧੀਆ। ਜੇ ਆਪਣਾ ਫਿੱਟ ਬਹਿ ਗਿਆ, ਆਪਣੇ ਬੈੱਡਾਂ ਵਾਲੀ ਮਸ਼ੀਨ ਲੈ ਆਉਣੀ ਆ ਆਪਣੀ ਸਾਰਾ ਜਗ੍ਹਾ ਤੇ ਫਿੱਟ ਬਹਿ ਗਿਆ ਮਸ਼ੀਨ ਦੂਜੀ ਲਿਆਵਾਂਗੇ।
ਹੈ ਜੀ। ਨਾ ਨਾ, ਇਹਦੇ
ਆਹ ਦੇਖੋ, ਚੈੱਕ ਕਰੋ ਤੁਸੀਂ।
ਫੁੱਲ ਮੋਟਾ ਹੁੰਦਾ ਕਹਿੰਦਾ ਦੇਖਾਂਗੇ ਕੀ ਬਣਦਾ।
ਇਹ 5 ਇੰਚ ਦਾ ਹੀ ਗੱਲ ਹੈ ਨਾ, 5 ਇੰਚ ਦਾ ਇਹ।
5 ਬਾਈ 5, ਹਾਂ,
ਆਹ ਚੈੱਕ ਕਰੋ, ਇਹਦੇ 5-5 ਇੰਚ ਦੇ ਹਿਸਾਬ ਨਾਲ ਅਸੀਂ ਲਾ ਰਹੇ ਹਾਂ।
5 ਇੰਚ ਇੱਧਰ ਨੂੰ, 5 ਇੰਚ ਇੱਧਰ ਨੂੰ।
ਆ ਦੇਖ ਤੇਰੇ ਸਾਹਮਣੇ ਵੀ ਵਧੀਆ ਆ ਮਹੀਨੇ ਦੇ ਵਿੱਚ ਇੱਕ ਅੱਧੇ ਬੰਦੇ ਨੇ ਆਪਣੇ ਪਿੰਡ ਦੇ ਨੇ ਲਾ ਹੀ ਲੈਣਾ ਦੇਖ ਪਿਆਜ਼।
ਤੇ ਆਹ ਦੇ ਅਸੀਂ ਆਪਦਾ ਜੁਗਾੜ ਜਿਹਾ ਬਣਾਇਆ ਮਿਣ ਕੇ,
ਹੂੰ ਹੂੰ ਚੀਨ ਵਾਲਿਆਂ ਦੀ ਕਾਪੀ ਕਰੀ ਆ ਤਾਂ ਆਪਣੇ
ਆਹ ਬਣਾਇਆ। ਦਿਖਾਈ ਖੁਸ਼ੀ, ਚੀਨ ਵਾਲੇ ਮਾਤ ਕਰਤੇ ਹੈ।
ਨਾ ਚੀਨ ਵਾਲਿਆਂ ਨੇ ਉਹ ਪਾਈ ਹੋਈ ਸੀ, ਸ਼ਾਰਟ ਵੀਡੀਓ ਪਾਈ ਹੋਈ ਸੀ।
ਹਾਂਜੀ ਹਾਂਜੀ, ਚੱਕੋ ਜੀ।
ਆਹ ਦੇਖੋ, ਆਹ ਚੀਜ਼ ਬਣਾਈ ਆ। ਥੱਲੇ ਦਿਖਾਈ ਮਾੜਾ ਜਿਹਾ। ਆਹ ਥੱਲੇ ਦੇ ਨਟ ਕਾਬਲੇ ਪਾ ਕੇ ਨਟ ਕੱਸਦੇ 5-5 ਇੰਚ ਦੇ ਹਿਸਾਬ ਦੇ ਨਾਲ। ਬਸ ਇਹ ਦੋ ਜਾਣੇ ਲਾਈ ਜਾਂਦੇ। ਦਿਖਾ ਦਿਓ ਮਾੜਾ ਜਿਹਾ ਲਾ ਕੇ। ਆਹ ਦੇਖੋ, ਚੈੱਕ ਕਰੋ ਜੀ, ਦੇਖੋ ਜੀ, ਐਵੇਂ ਲਾ ਕੇ ਮਾੜਾ ਜਿਹਾ ਵਜਨ ਲਾ ਦਿੰਦੇ ਨੇ, ਫਿਰ ਉਹ ਨਿਸ਼ਾਨੇ ਜਿਹੀ ਲੱਗ ਜਾਂਦੇ ਥੱਲੇ।
ਚਲੋ ਜੀ।
ਉਹਦੇ ਵਿੱਚ ਬਸ ਉਹ ਗੱਠੀ ਧਰ ਕੇ ਅੱਗੇ ਹੋ ਜਾਂਦੇ ਨੇ।
ਖੜ ਜਾ, ਧਰ ਦੇ ਇਹਨੂੰ, ਧਰ ਇਹਨੂੰ, ਛੱਡ ਦੇ, ਧਰ ਕਹੀ ਫੇਰ ਨਹੀਂ ਛੱਡ ਦੇ,
ਬਸ ਉਹ ਹਿਸਾਬ ਦੇ ਨਾਲ ਲਾਈ ਜਾਂਦੇ ਨੇ। ਫਿਰ ਨਹੀਂ ਤਾਂ ਗਲੀ 'ਚ ਕੱਢਣੀ ਔਖੀ ਆ ਡੱਕਿਆਂ ਦੇ ਨਾਲ ਵੀ। ਬਸ ਐਵੇਂ ਹੀ ਲਾਈ ਜਾਂਦੇ ਨੇ ਨਾਲ ਹੁੰਦੇ। ਬੈੱਡਾਂ ਉੱਤੇ ਦੇਖਦੇ ਆ ਵੀ ਕਿਵੇਂ ਕਿਹੋ ਜਿਹਾ ਕੀ ਰਿਸਪੌਂਸ ਆਉਂਦਾ ਇਹਦਾ। ਤਕਰੀਬਨ ਆਪਣੇ ਇਹ 3 3:30 ਵਜੇ, 3 ਵਜੇ ਦੇ ਨੇੜੇ ਨੇੜੇ ਹੋਊਗਾ ਇਹ। ਆਹ ਪਿਆਜ਼ ਜਗ੍ਹਾ ਹੋਰ, ਬਾਕੀ ਉਧਰ ਅੰਬਾਂ ਵਾਲਾ ਤਾਂ ਲੱਗ ਗਿਆ ਸਾਰਾ ਟੋਟਲੀ। ਆਹ ਨਾਖਾਂ ਵਾਲਾ ਰਹਿੰਦਾ ਬਸ, ਇਹ ਵੀ ਅੱਧਾ ਕੁ ਰਹਿੰਦਾ। ਜਿੱਥੇ ਕੋਈ ਪ੍ਰੋਬਲਮ ਆਉਂਦੀ ਮਾੜੀ ਮੋਟੀ, ਉੱਥੇ ਕਹੀ ਫੇਰ ਦਿੰਦੇ ਨੇ, ਕਹੀ ਫੇਰ ਕੇ ਲਾ ਦਿੰਦੇ ਨੇ,
ਬੜਾ ਮਾਰ ਦੇ ਕਹੀ।
ਕਿਉਂਕਿ ਵਿਚਾਲਾ ਆ ਗਿਆ ਇਹ, ਉਹਦੇ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ। ਧੰਨਵਾਦ ਜੀ ਵੀਡੀਓ ਦੇਖਣ ਲਈ, ਮਿਹਰਬਾਨੀ, ਸ਼ੁਕਰੀਆ। ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।